ਆਈਐਮਏ ਵੱਲੋਂ ਲਿਆ ਗਿਆ ਇੱਕ ਫੈਸਲਾ, ਮੰਡੀ ਕਲਾਂ ਅਤੇ ਸੂਚ ਦੇ ਕਿਸੇ ਵੀ ਮਰੀਜ਼ ਦਾ ਨਹੀਂ ਕੀਤਾ ਜਾਵੇਗਾ ਰਾਮਪੁਰਾ ਦੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਦਾਖਲ। ਅੱਜ ਇਸ ਨੂੰ ਲੈ ਕੇ ਦੋ ਪਿੰਡਾਂ ਦੀਆਂ ਪੰਚਾਇਤਾਂ ਮਿਲਣ ਪਹੁੰਚੀਆਂ ਡਿਪਟੀ ਕਮਿਸ਼ਨਰ ਨੂੰ ਅਤੇ ਡਿਪਟੀ ਕਮਿਸ਼ਨਰ ਨੇ ਕਿਹਾ ਉਹ ਇਸ ਸੰਬੰਧੀ ਕਰਨਗੇ ਆਈਐਮਏ ਦੇ ਨਾਲ ਗੱਲਬਾਤ। ਦੱਸਣਾ ਬਣਦਾ ਹੈ ਕਿ ਰਾਮਪੁਰਾ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਪਿਛਲੇ ਸਮੇਂ ਇੱਕ ਮਾੜੀ ਦ- ਜਿਹੜੀ ਇਹ ਘਟਨਾ ਵਾਪਰੀ ਸੀ, ਇੱਕ ਮਰੀਜ਼ ਦੀ ਮੌਤ ਹੋਈ ਸੀ ਤੇ ਉਸ ਤੋਂ ਬਾਅਦ ਕੁਝ ਯੂਨੀਅਨਾਂ ਵੱਲੋਂ ਉਹ ਉਸ ਹਸਪਤਾਲ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਹੁਣ ਰਾਮਪੁਰਾ ਦੇ ਸਾਰੇ ਹੀ ਪ੍ਰਾਈਵੇਟ ਹਸਪਤਾਲਾਂ ਵੱਲੋਂ ਇੱਕ ਫੈਸਲਾ ਲਿਆ ਗਿਆ ਕਿ ਸੂਚ ਅਤੇ ਮ- ਆਪਣਾ ਕੋਠੇ ਮੰਡੀ ਕਲਾਂ ਦੇ ਕਿਸੇ ਵੀ ਮਰੀਜ਼ ਦਾ ਇਲਾਜ ਇੱਥੇ ਨਹੀਂ ਕੀਤਾ ਜਾਵੇਗਾ ਅਤੇ ਇਸ ਨੂੰ ਲੈ ਕੇ ਮਰੀਜ਼ਾਂ ਨੂੰ ਕਾਫੀ ਸਮੱਸਿਆ ਦਾ ਸਾਹਮਣਾ ਵੀ ਆਪਣਾ ਕਰਨਾ ਪੈ ਰਿਹਾ ਹੈ। ਤੇ ਅੱਜ ਇਹਨਾਂ ਦੋਨੇ ਪਿੰਡਾਂ ਦੀਆਂ ਪੰਚਾਇਤਾਂ ਬਠਿੰਡਾ ਦੇ ਡਿਪਟੀ ਕਮਿਸ਼ਨਰ ਨੂੰ ਮਿਲਣ ਦੇ ਲਈ ਪਹੁੰਚੀਆਂ ਅਤੇ ਡਿਪਟੀ ਕਮਿਸ਼ਨਰ ਨੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਇਸ ਸੰਬੰਧੀ ਜਿਹੜੇ ਹੈ ਉਹ ਆਈਐਮਏ ਦੇ ਨਾਲ ਗੱਲਬਾਤ ਕਰਨਗੇ ਤੇ ਉਹਨਾਂ ਨਾਲ ਨਾਲ ਇਹ ਵੀ ਕਿਹਾ ਕਿ ਜਿਹੜੀਆਂ ਯੂਨੀਅਨਾਂ ਹਨ ਉਹ ਜਾ ਕੇ ਡਾਕਟਰਾਂ ਦੇ ਬਾਰਾਂ ਦੇ ਵਿੱਚ ਬਹਿ ਜਾਂਦੀਆਂ ਹਨ ਅਤੇ ਇਸ ਨੂੰ ਲੈ ਕੇ ਸਾਰੇ ਹੀ ਲੋਕਾਂ ਨੂੰ ਸਫਰ ਕਰਨਾ ਪੈ ਆਪਣਾ ਪੈ ਰਿਹਾ ਹੈ। ਪਰ ਜੇ ਉਹਨਾਂ ਇਹ ਵੀ ਨਾਲ ਕਿਹਾ ਕਿ ਡਾਕਟਰਾਂ ਨੂੰ ਵੀ ਚਾਹੀਦਾ ਹੈ ਕਿ ਇੱਕ ਬੰਦੇ ਦੀ ਗਲਤੀ ਦੇ ਕਾਰਨ ਸਾਰਿਆਂ ਨੂੰ ਇਹਦਾ ਸਫਰ ਨਾ ਕਰਨਾ ਪਵੇ ਅਤੇ ਉਹ ਇਸ ਸੰਬੰਧੀ ਆਈਐਮਏ ਦੇ ਨਾਲ ਗੱਲਬਾਤ ਕਰਨਗੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਸੀ ਪੂਰਾ ਮਾਮਲਾ ਇਸ ਮਾਮਲੇ ਨੂੰ ਲੈ ਕੇ।
ਤੇ ਕੀ ਨਾਮ ਹੈ ਤੇ ਕੀ ਮਾਮਲਾ ਕੀਤਾ ਉਹਨੇ?
ਮੇਰਾ ਨਾਮ ਜਸਵੰਤ ਦਰਦਪ੍ਰੀਤ ਹੈ ਜੀ, ਮੈਂ ਸਰਪੰਚ ਹਾਂ ਕੋਠੇ ਮੰਡੀ ਕਲਾਂ ਤੋਂ। ਇਹ ਜਿਹੜੀ ਅ, ਇਹਨਾਂ ਦੀ ਇੱਕ ਮੈਡੀਕਲ ਐਸੋਸੀਏਸ਼ਨ ਬਣੀ ਹੋਈ ਹੈ ਜੀ, ਉਹਦੀ ਇਹ ਜਿਹੜੇ ਰਾਮਪੁਰ ਦੇ ਸਾਰੇ ਪ੍ਰਾਈਵੇਟ ਹਸਪਤਾਲ ਆ, ਇਹਨਾਂ ਨੇ ਮੰਡੀ ਕਲਾਂ ਤੇ ਸੂਚ ਪਿੰਡ ਦੇ ਮਰੀਜ਼ ਦੇਖਣ ਤੋਂ ਵੀ ਅਸੀਂ ਸਮਰੱਥ ਹਾਂ, ਇਹਨਾਂ ਨੇ ਬਾਈਕਾਟ ਕਰਤਾ ਜੀ ਸਾਡਾ। ਇਸ ਕਰਕੇ ਅਸੀਂ ਸਿਵਲ ਸਰਜਨ ਨੂੰ ਵੀ, ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮੰਗ ਪੱਤਰ ਦੇਣ ਆਏ ਆ ਜੀ। ਸਾਡੀ ਮੰਗ ਆ ਵੀ ਜਿਹੜਾ ਆਪਣਾ ਕਾਨੂੰਨ ਆ, ਉਹਦੇ ਅਨੁਸਾਰ ਵੀ ਆਪਾਂ ਕਿਸੇ ਮਰੀਜ਼ ਨਾਲ ਧਰਮ, ਜਾਤ ਪਾਤ ਜਾਂ ਕਿਸੇ ਵੀ ਵਖਰੇਵੇਂ ਨੂੰ ਲੈ ਕੇ ਆਪਾਂ ਕਿਸੇ ਦਾ ਬਾਈਕਾਟ ਨਹੀਂ ਕਰ ਸਕਦੇ ਜੀ।
ਕਾਰਨ ਕੀ ਹੈ, ਕਿਉਂ ਬੰਦ?
ਉਹ ਕਹਿੰਦੇ ਵੀ ਇੱਥੇ ਸਾਡੇ ਰੌਲਾ ਪਾਇਆ ਜੀ, ਹੁੱਲੜਬਾਜ਼ੀ ਕੀਤੀ ਜੀ ਕਹਿੰਦੇ ਯੂਨੀਅਨ ਵਾਲਿਆਂ ਨੇ। ਉਹ ਹੁਣ ਧਰਨਾ ਭਾਰਤੀ ਕਿਸਾਨ ਸਿੱਧੂਪੁਰ ਵਾਲਿਆਂ ਨੇ ਲਾਇਆ। ਹੁੱਲੜਬਾਜ਼ੀ ਇਸ ਕਰਕੇ ਹੋਈ ਕਿਉਂਕਿ ਡਾਕਟਰ ਮਰੇ ਹੋਏ ਮਰੀਜ਼ ਨੂੰ ਰੈਫਰ ਕਰ ਰਿਹਾ ਸੀਗਾ ਜੀ। ਜਦੋਂ ਮਰੀਜ਼ ਦੀ ਮੌਤ ਹੋ ਗਈ, ਉਦੋਂ ਰੈਫਰ ਕਰ ਰਿਹਾ ਸੀ। ਇਹ ਹੈ ਜੀ।
ਜਦੋਂ ਜਦੋਂ ਐਕਸੀਡੈਂਟ ਹੋਇਆ, ਉਦੋਂ ਕੋਈ ਪੁਲਿਸ ਬਿਆਨ ਨਹੀਂ ਲਿਖ?
ਨਹੀਂ, ਪੁਲਿਸ ਪੁਲਿਸ ਨੇ ਕੋਈ ਬਿਆਨ ਨਹੀਂ ਲਿਆ ਜੀ, ਕਿਉਂਕਿ ਦੇਰ ਰਾਤ ਤੱਕ ਬਾਰਾਂ ਬਾਰਾਂ ਇੱਕ ਵਜੇ ਤੱਕ ਯੂਨੀਅਨ ਨੇ ਧਰਨਾ ਲਾਇਆ, ਦੂਜੀ ਰਾਤ ਤੱਕ ਵੀ ਧਰਨਾ ਲੱਗਿਆ ਰਿਹਾ ਜੀ। ਦੂਜੀ ਰਾਤ ਨੂੰ ਇਹਨਾਂ ਦਾ ਫਿਰ ਆਪਸੀ ਕੋਈ ਸਮਝੌਤਾ ਹੋਇਆ ਯੂਨੀਅਨ ਨਾਲ, ਫੇਰ ਧਰਨਾ ਚੱਕਿਆ ਗਿਆ ਜੀ।
ਸਾਰੇ ਕਿਹੜੇ ਪਿੰਡ ਦੇ ਆ?
ਇਹ ਸਾਰੇ ਵੱਖ-ਵੱਖ ਪਿੰਡਾਂ ਦੇ ਸਰਪੰਚ ਹੈ ਜੀ।
ਅੱਛਾ।
ਹਾਂ, ਬਲਾਕ ਰਾਮਪੁਰਾ ਦੇ ਵੱਖ-ਵੱਖ ਪਿੰਡਾਂ ਦੇ ਪੰਚ ਸਰਪੰਚ ਹੈ ਜੀ।
ਕੀ ਗੱਲ ਲੈ ਕੇ ਜਾਓਗੇ ਡੀਸੀ ਸਾਹਿਬ ਕੋਲੇ, ਕੀ ਗੱਲ ਹੈ?
ਡੀਸੀ ਸਾਹਿਬ ਨੂੰ ਮੰਗ ਕਰਾਂਗੇ ਵੀ ਇਸ ਤਰ੍ਹਾਂ ਦਾ ਜਿਹੜਾ ਇਹ ਆਪਣਾ ਇਨਸਾਨੀਅਤ ਵਿਰੋਧੀ ਫੈਸਲਾ ਜੀ ਇਹ ਡਾਕਟਰਾਂ ਦਾ, ਵੀ ਇਸ ਤਰ੍ਹਾਂ ਵਖਰੇਵਾਂ ਨਹੀਂ ਨਾ ਕਰਨਾ ਚਾਹੀਦਾ ਜੀ ਕਿਸੇ ਵੀ ਮਰੀਜ਼ ਨਾਲ। ਧਰਨਾ ਤਾਂ ਮੰਨ ਲਓ ਪੰਜਾਹ ਬੰਦਿਆਂ ਨੇ ਲਾਇਆ ਜੀ, ਪੰਦਰਾਂ ਹਜ਼ਾਰ ਦੀ ਆਬਾਦੀ ਵਾਲਾ ਪਿੰਡ ਆ ਜੀ, ਉਹਨਾਂ ਦਾ ਕੀ ਕਸੂਰ ਹੈ ਜੀ?
ਪਰ ਇਹ ਵੀ ਦੇਖਿਆ ਵੀ ਬਹੁਤ ਸਾਰੇ ਡਾਕਟਰਾਂ ਦੇ, ਪ੍ਰਾਈਵੇਟ ਡਾਕਟਰਾਂ ਦੇ ਜਦੋਂ ਧਰਨੇ ਲੱਗਦੇ ਆ, ਬਾਅਦ ਚ ਜਦੋਂ ਕੋਈ ਨਾ ਕੋਈ ਫੈਸਲਾ ਹੁੰਦਾ, ਚਾਹੇ ਉਹਨੂੰ ਸੌਦਾ ਕਹਿ ਲਓ, ਚਾਹੇ ਕੁਛ ਵੀ ਲੈ ਲਓ, ਫਿਰ ਉਹਨੂੰ ਵਾਪਸ ਲਿਆ ਜਾਂਦਾ, ਫਿਰ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਂਦੀ। ਫਿਰ ਜੇ ਘਟਨਾ ਵਾਪਰਦੀ ਆ, ਲੱਗਦਾ ਨਹੀਂ ਉਹ ਤੋਂ ਪਿੱਛੇ ਨਹੀਂ ਹਟ?
ਧਰਨਾ ਕਿਸੇ ਪੰਚਾਇਤ ਨੇ ਨਹੀਂ ਲਾਇਆ ਸੀਗਾ ਜੀ।
ਨਹੀਂ ਨਹੀਂ, ਆਮ ਯੂਨੀਅਨਾਂ ਦੀ ਗੱਲ।
ਮੈਂ ਤੁਹਾਡੀ ਯੂਨੀਅਨ, ਇਹ ਤਾਂ ਫਿਰ ਯੂਨੀਅਨ ਦੱਸ ਸਕਦੀ ਹੈ ਨਾ ਜੀ, ਇਹ ਯੂਨੀਅਨ ਨੂੰ ਸਵਾਲ ਕਰਨਾ ਚਾਹੀਦਾ ਜੀ।
ਪਬਲਿਕ ਦਾ ਮੁੱਦਾ।
ਪਬਲਿਕ, ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ, ਇਸ ਤਰ੍ਹਾਂ ਦੀ ਕਾਰਵਾਈ ਬਿਲਕੁਲ ਅਸੀਂ ਇਹ ਕਹਿੰਦੇ ਆ ਵੀ ਡਾਕਟਰ ਦੀ ਪੜਤਾਲ ਹੋਣੀ ਚਾਹੀਦੀ ਹੈ ਜੀ। ਜਿਹੜਾ ਇਸ ਤੋਂ ਪਹਿਲਾਂ ਵੀ ਸਾਨੂੰ ਧਿਆਨ ਚ ਆਇਆ ਵੀ ਡਾਕਟਰ ਨੂੰ ਆਪਣੇ ਵੱਖ-ਵੱਖ ਅਹ, ਜੁਰਮਾਨੇ ਹੋ ਚੁੱਕੇ ਆ ਜੀ ਲਾਪਰਵਾਹੀ ਦੇ ਜੀ।
ਨਹੀਂ, ਫਿਰ ਡਾਕਟਰ ਡਾਕਟਰ ਦੇ ਮੂਹਰੇ ਧਰਨਾ ਲਾਉਣ ਦੀ ਬਜਾਏ ਯੂਨੀਅਨਾਂ ਨੂੰ ਕਾਨੂੰਨੀ ਰਾਹ ਨਹੀਂ ਇਖਤਿਆਰ ਕਰਨਾ ਚਾਹੀਦਾ?
ਬਿਲਕੁਲ, ਮੈਂ ਤੁਹਾਡੇ ਨਾਲ ਸਹਿਮਤ ਹਾਂ ਜੀ। ਇਹ ਹੁਣ ਕੀ ਹੈ, ਅਸਲ ਵਿੱਚ ਧਰਨੇ ਕਿਉਂ ਲੱਗਦੇ ਆ, ਤੁਹਾਨੂੰ ਵੀ ਪਤਾ ਹੈ। ਜਦੋਂ ਕੋਈ ਪ੍ਰਸ਼ਾਸਨ ਜਾਂ ਸਰਕਾਰਾਂ ਸਾਡੀ ਗੱਲ ਨਹੀਂ ਸੁਣਦੀਆਂ, ਉਦੋਂ ਧਰਨੇ ਲੱਗ ਜਾਂਦੇ ਆ ਜੀ। ਮਜਬੂਰੀ ਚ ਲਾਉਣੇ ਪੈਂਦੇ ਆ ਜੀ ਧਰਨੇ ਉਹਨਾਂ ਨੂੰ।
ਤੁਸੀਂ ਯੂਨੀਅਨ ਦੇ ਨਾਲ ਹੋ ਕਿ ਯੂਨੀਅਨ ਤੋਂ ਅਲੱਗ ਹੋ ਗਏ?
ਅਸੀਂ ਤਾਂ ਪੰਚਾਇਤਾਂ ਵੱਲੋਂ ਆਏ ਆ ਜੀ, ਯੂਨੀਅਨ ਨਾਲ ਸਾਡਾ ਕੋਈ ਸੰਬੰਧ ਨਹੀਂ ਗਾ ਜੀ।
ਠੀਕ ਹੈ।
ਹਾਂਜੀ।
ਦੇਖੀਏ, ਅ, ਮੇਰੇ ਕੋਲ ਪੰਚਾਇਤਾਂ ਕੁਝ ਆਈਆਂ ਸੀਗੀਆਂ, ਜਿੱਥੇ ਕਿ ਤੁਸੀਂ ਵੀ ਦੱਸ ਹੀ ਰਹੇ ਹੋ ਕਿ ਇੱਕ ਆਈਐਮਏ ਵੱਲੋਂ ਜਿਹੜਾ ਹੈਗਾ ਕੁਝ ਇੱਕ ਫੈਸਲਾ ਕੀਤਾ ਗਿਆ ਹੈ ਕਿ ਇੱਕ ਆਧ ਦੋ ਪਿੰਡ ਜਿਹੜੇ ਸੂਚ ਹੈ, ਮੰਡੀ ਕਲਾਂ ਹੈ, ਇਹਦੇ ਜਿਹੜੇ ਅ, ਵਿਅਕਤੀ ਨੇ, ਮਰੀਜ਼ ਨੇ, ਉਹਨਾਂ ਨੂੰ ਪ੍ਰਾਈਵੇਟ ਡਾਕਟਰਸ ਜਿਹੜੇ ਹੈਗੇ ਆ ਉਹ ਅ, ਉਹਨਾਂ ਦਾ ਇਲਾਜ ਨਹੀਂ ਕਰਨਗੇ। ਤੇ ਇਹਦਾ ਜਿਹੜਾ ਇਸ਼ੂ ਰਾਈਜ਼ ਹੋਇਆ ਹੈ, ਇਹ ਕੁਝ ਸਮਾਂ ਪਹਿਲਾਂ ਜਿਹੜਾ ਹੈਗਾ ਇੱਕ ਐਕਸੀਡੈਂਟ ਵਿੱਚ ਇੱਕ ਅ, ਵਿਅਕਤੀ ਦੀ ਮੰਦਭਾਗ ਅ, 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 ਘਟਨਾ ਹੋਣ ਕਾਰਨ ਉਹਨਾਂ ਦੀ ਡੈਥ ਹੋ ਗਈ ਸੀ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਕਿਸਾਨ ਯੂਨੀਅਨ ਉਹਨਾਂ ਦੇ ਨਾਲ ਜਿਹੜਾ ਹੈਗਾ ਬਹਿ ਕੇ ਕੁਝ ਦੁਰਵਿਵਹਾਰ ਵੀ ਹੋਇਆ ਤੇ ਕੁਝ ਜਿਹੜਾ ਹੈਗਾ ਡਾਕਟਰ ਦੇ ਨਾਲ ਉਹਨਾਂ ਨੇ ਕੁਝ ਇਸ਼ੂਜ਼ ਵੀ ਰਾਈਜ਼ ਹੋਇਆ ਸੀ। ਤੇ ਉਸ ਨੂੰ ਦੇਖਦੇ ਹੋਏ ਬਾਅਦ ਵਿੱਚ ਜਿਹੜਾ ਆਈਐਮਏ ਨੇ ਇਸ ਤਰੀਕੇ ਦਾ ਫੈਸਲਾ ਲਿਆ। ਮੈਨੂੰ ਲੱਗਦਾ ਕਿ ਇਹ ਫੈਸਲਾ ਨਹੀਂ ਲੈਣਾ ਚਾਹੀਦਾ ਸੀ, ਅ, ਕਿਉਂਕਿ ਅ, ਕਾਨੂੰਨੀ ਤੌਰ ਤੇ ਬਹੁਤ ਸਾਰੇ ਕੋਲ ਆਪਣੇ ਤਰੀਕੇ ਹੈਗੇ ਆ। ਭਾਵੇਂ ਉਹ ਅ, ਜਿਹੜਾ ਪਹਿਲਾ ਐਲੀਗੇਸ਼ਨ ਸੀਗਾ ਕਿ ਡਾਕਟਰ ਨੇ ਸਹੀ ਤਰੀਕੇ ਨਾਲ ਇਲਾਜ ਨਹੀਂ ਕੀਤਾ, ਉਹਦੇ ਬਾਰੇ ਵੀ ਅ, ਮੇਰੀ ਰਾਏ ਇਹੀ ਹੈ ਕਿ ਭਾਵੇਂ ਅ, ਕਿਸੇ ਦੀ ਵੀ ਗਲਤੀ ਹੋਵੇ, ਜਦ ਤੱਕ ਇੱਕ ਨਿਰਪੱਖ ਜਾਂਚ ਨਹੀਂ ਹੋ ਜਾਂਦੀ, ਤਬ ਤੱਕ ਕਿਸੇ ਵੀ ਵਿਅਕਤੀ ਨੂੰ ਅ, ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣ ਦਾ ਕੋਈ ਵੀ ਅਧਿਕਾਰ ਨਹੀਂ ਹੈ ਤੇ ਯੂਨੀਅਨਸ ਨੂੰ ਵੀ ਇਸ ਤੋਂ ਗੁਰੇਜ਼ ਕਰਨਾ ਚਾਹੀਦਾ। ਇਸ ਦੇ ਨਾਲ ਹੀ ਤੁਸੀਂ ਖੁਦ ਵੀ ਵੇਖ ਰਹੇ ਹੋ ਕਿ ਕਿੰਨੀ ਸਾਰੀ ਸੌ ਇੱਕ ਬੰਦੇ ਅ, ਗਲਤ ਧਰਨਾ ਲਾ ਲੈਣ ਤੇ ਉਸ ਤੋਂ ਬਾਅਦ ਹੁਣ ਤੁਸੀਂ ਵੇਖ ਵੀ ਰਹੇ ਹੋ ਕਿ ਕਿੰਨੀ ਆਬਾਦੀ ਜਿਹੜੀ ਹੈ ਉਸ ਦਾ ਸਫਰ ਕਰ ਸਕਦੀ ਹੈ। ਤੇ ਅ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਅੱਗੇ ਤੋਂ ਇਸ ਤੋਂ ਗੁਰੇਜ਼ ਕਰਨ ਅ, ਕਿ ਅ, ਜੇ ਕਿਸੇ ਵੀ ਡਾਕਟਰ ਦੇ ਜਾਂ ਕਿਸੇ ਵੀ ਹੋਰ ਇੰਡਸਟਰੀਲਿਸਟ, ਬਿਜ਼ਨਸਮੈਨ, ਕਿਸੇ ਤੇ ਵੀ ਤੁਹਾਨੂੰ ਕੋਈ ਹੋਵੇ ਕਿ ਉਹਨੇ ਸਹੀ ਤਰੀਕੇ ਨਾਲ ਕੰਮ ਨਹੀਂ ਕੀਤਾ ਜਾਂ ਫਿਰ ਅ, ਅ, ਕੁਝ ਗਲਤ ਕੀਤਾ ਹੋਇਆ ਹੈ, ਤਾਂ ਉਹ ਜਿਹੜਾ ਹੈਗਾ ਕਾਨੂੰਨਾਂ ਤਰੀ- ਕਾਨੂੰਨੀ ਤਰੀਕਾ ਹੀ ਅਪਣਾਇਆ ਜਾਵੇ। ਇਹਦੇ ਵਿੱਚ ਅ, ਇੱਕ ਐਕਸਪਰਟ ਕਮੇਟੀ ਬਣਦੀ ਹੈ। ਜੇ ਕਿਸੇ ਡਾਕਟਰ ਦੇ ਤੁਹਾਡੀ ਕੋਈ ਐਲੀਗੇਸ਼ਨ ਹੁੰਦੀ ਹੈ, ਉਹਦੇ ਵਿੱਚ ਐਕਸਪਰਟਸ ਹੁੰਦੇ ਹੈ। ਜਦ ਤੱਕ ਇੱਕ ਐਕਸਪਰਟ ਨਹੀਂ ਦੱਸ ਦਿੰਦਾ ਕਿ ਅ, ਗਲਤੀ ਕਿਹਦੀ ਹੈ, ਤਦ ਤੱਕ ਕੋਈ ਵੀ ਵਿਅਕਤੀ ਆਪਣੇ ਆਪ ਹੀ ਅ, ਆਪਣਾ ਜੱਜ ਨਾ ਬਣ ਕੇ ਉੱਥੇ ਕੋਈ ਇਸ ਤਰੀਕੇ ਦੀ ਅ, ਗਲਤ ਹਰਕਤ ਨਾ ਕਰੇ। ਅ, ਮੈਂ ਇਹਦਾ ਜਿਹੜੀ ਐਪਲੀਕੇਸ਼ਨ ਹੈਗੀ ਹੈ ਉਹ ਰਿਸੀਵ ਕੀਤੀ ਹੈ। ਮੈਂ ਇਹਦੀ ਪ੍ਰੋਪਰ ਇੱਕ ਵਾਰ ਜਿਹੜਾ ਹੈਗਾ ਆਈਐਮਏ ਨੂੰ ਅ, ਮੈਂ- ਮੈਂ ਇੱਕ ਵਾਰ ਬੁਲਾ ਕੇ ਉਹਨਾਂ ਨੂੰ ਵੀ ਇਹ ਗੁਜ਼ਾਰਿਸ਼ ਕਰਾਂਗੇ ਕਿ ਉਹ ਆਪਣੀ ਜਿਹੜੀ ਇਹ ਅ, ਉਹਨਾਂ ਨੇ ਡਿਸੀਜਨ ਲਿਆ ਹੈ, ਇਹਨੂੰ ਉਹ ਅ, ਅ, ਜਿਹੜਾ ਹੈਗਾ ਵਾਪਸ ਲੈ ਲੈਣ ਅ, ਤੇ ਨ- ਤਾਂ ਇਲਾਜ ਜਿਹੜਾ ਹੈਗਾ ਉਹ ਅ, ਹਰ ਕਿਸੇ ਦਾ ਅਧਿਕਾਰ ਹੋਣਾ ਚਾਹੀਦਾ ਤੇ ਇੱਕ ਓਥ ਵੀ ਇੱਕ ਮੈਡੀਕਲ ਆਫੀਸਰ ਲੈਂਦਾ ਹੈ ਕਿ ਉਹ ਕਿਸੇ ਨੂੰ ਮਨਾ ਨਹੀਂ ਕਰੇਗਾ ਤੇ ਇੱਕ ਵਿਅਕਤੀ ਜਾਂ ਫਿਰ ਚੰਦ ਵਿਅਕਤੀਆਂ ਦੀ ਗਲਤੀ ਦਾ ਜਿਹੜਾ ਅ, ਭੁਗਤਾਨ ਹੈ ਉਹ ਸਾਰੇ ਪਿੰਡਾਂ ਨੂੰ ਨਹੀਂ ਕਰ- ਅ, ਕਰਨਾ ਬਣਦਾ। ਤੇ ਪਰ ਅੱਗੇ ਤੋਂ ਵੀ ਆਪਾਂ ਇਨਸ਼ੋਰ ਕਰਾਂਗੇ ਕਿ ਜੇਕਰ ਇਸ ਤਰੀਕੇ ਦੀ ਕੋਈ ਵੀ ਹੋਰ ਖੁਦਾ ਨਾ ਕਰੇ ਘਟਨਾ ਹੁੰਦੀ ਹੈ ਤਾਂ ਉਹਦੇ ਵਿੱਚ ਜਿਹੜਾ ਹੈਗਾ ਅ, ਇਹ ਯੂਨੀਅਨ ਬਾਜ਼ੀ ਔਰ ਇਹ ਵਾਲਾ ਜਿਹੜਾ ਹੈਗਾ, ਇਸ ਤੋਂ ਗੁਰੇਜ਼ ਕਰਦੇ ਹੋਏ ਅ, ਸਹੀ ਤਰੀਕਾ ਜੋ ਹੈ ਕਿ ਪ੍ਰੋਪਰ ਇੱਕ ਕਮੇਟੀ ਬਣਾ ਕੇ, ਜਿਹਦੀ ਜਾਂਚ ਕਮੇਟੀ ਬਣੇ, ਉਹਦੇ ਬਾਅਦ ਹੀ ਅ, ਉਸ ਤੇ ਕਿਸੇ ਤਰੀਕੇ ਦੀ ਕਾਰਵਾਈ ਹੋਏ, ਤਾਂ ਜੋ ਡਾਕਟਰ ਜਿਹੜਾ ਹੈਗਾ ਉਹ ਵੀ ਸੇਫ ਫੀਲ ਕਰ ਸਕਣ ਤੇ ਜਿਹੜੇ ਆਮ ਲੋਕ ਹੈ ਉਹ ਵੀ ਕਿਸੇ ਤਰੀਕੇ ਨਾਲ ਖੱਜਲ ਖੁਆਰ ਨਾ ਹੋਣ।
ਸਰ, ਜੇ ਗੱਲ ਕਰੀਏ, ਇਸ ਤਰ੍ਹਾਂ ਡਾਕਟਰ ਆਮ ਪਬਲਿਕ ਦਾ ਬਾਈਕਾਟ ਕਰ ਸਕਦੇ ਨੇ?
ਦੇਖੀਏ, ਮੈਂ ਪਹਿਲਾਂ ਵੀ ਕਿਹਾ ਕਿ ਡਾਕਟਰਸ ਜਿਹੜੇ ਹੈਗੇ ਆ ਉਹ ਇੱਕ ਓਥ ਲੈਂਦੇ ਆ, ਜਿਹਦੇ ਵਿੱਚ ਉਹ ਇਹ ਕਹਿੰਦੇ ਆ ਕਿ ਆਪਾਂ ਕਿਸੇ ਨੂੰ ਵੀ ਇਲਾਜ ਦੀ ਰਿਕੁਆਇਰਮੈਂਟ ਹੋਗੀ, ਉਹਨੂੰ ਮਨਾ ਨਹੀਂ ਕਰਾਂਗੇ। ਅਹ ਤੇ ਮੈਂ ਸਮਝਦਾ ਕਿ ਡਾਕਟਰ ਸਾਹਿਬਾਨ ਨੂੰ ਵੀ ਸੋਚਣਾ ਚਾਹੀਦਾ ਤੇ ਜੇ ਉਹਨਾਂ ਨੂੰ ਵੀ ਇਸ ਤਰੀਕੇ ਦੀ ਕੋਈ ਇਸ਼ੂ ਸੀਗਾ ਤਾਂ ਤੇ ਉਹ ਵੀ ਐਡਮਿਨਿਸਟ੍ਰੇਸ਼ਨ ਦੇ ਕੋਲ ਆ ਸਕਦੇ ਸੀ। ਕਿ ਮੈਂ ਸਮਝਦਾ ਇੱਥੇ ਦੋਨੋਂ ਧਿਰਾਂ ਵੱਲੋਂ ਹੀ ਇੱਕ ਗਲਤੀ ਕੀਤੀ ਗਈ ਹੈ। ਇੱਕ ਕਿ ਸਭ ਤੋਂ ਪਹਿਲਾਂ ਜੇ ਕੋਈ ਇਨਸੀਡੈਂਟ ਹੋਇਆ ਸੀ ਤੇ ਬਜਾਏ ਯੂਨੀਅਨ ਨੂੰ ਔਰ ਇਹਦੇ ਨਾਲ ਜਿਹੜਾ ਹੈਗਾ ਧਰਨਾ ਲਾ ਕੇ ਡਾਕਟਰ ਦੇ ਨਾਲ ਅ, ਗਲਤ ਸ਼ਬਦਾਵਲੀ ਦਾ ਇਸਤੇਮਾਲ ਕਰਦੇ, ਅ, ਜਿਹੜਾ ਸਹੀ ਤਰੀਕੇ ਨਾਲ ਐਡਮਿਨਿਸਟ੍ਰੇਸ਼ਨ ਦੇ ਕੋਲ ਆ ਜਾਂਦੇ ਤਾਂ ਉਹਦੀ ਸਹੀ ਨਿਰਪੱਖ ਜਾਂਚ ਹੋ ਜਾਂਦੀ। ਇਸੇ ਤਰੀਕੇ ਨਾਲ ਜੇ ਡਾਕਟਰਸ ਦੇ ਨਾਲ ਕੋਈ ਧੱਕਾ ਕਰ ਰਿਹਾ ਸੀ, ਉਹ ਵੀ ਐਡਮਿਨਿਸਟ੍ਰੇਸ਼ਨ ਦੇ ਕੋਲ ਆ ਜਾਂਦੇ ਤੇ ਆਪਾਂ ਇਹਨੂੰ ਬੈਟਰ ਹੈਂਡਲ ਕਰ ਸਕਦੇ ਸੀ।
ਕੀ ਲੱਗਦਾ ਪ੍ਰਸ਼ਾਸਨ ਜਲਦ ਇਸ ਮਸਲੇ ਨੂੰ ਹੱਲ ਕਰੇਗਾ?
ਬਿਲਕੁਲ, ਅ, ਜ਼ਰੂਰ ਇਹਦਾ ਹੱਲ ਹੋਏਗਾ। ਮੈਂ ਸਮਝਦਾ ਡਾਕਟਰਸ ਜਿਹੜੇ ਆ ਬਿਲਕੁਲ ਸੂਝ-ਬੂਝ ਵਾਲੇ ਅ, ਹੈਗੇ ਆ। ਆਈਐਮਏ ਦੀ ਜਿਹੜੀ ਅ, ਉਹਨਾਂ ਦੀ ਐਸੋਸੀਏਸ਼ਨ ਹੈਗੀ ਆ, ਉਹ ਵੀ ਅ, ਬਹੁਤ ਸਹੀ ਤਰੀਕੇ ਨਾਲ ਐਡਮਿਨਿਸਟ੍ਰੇਸ਼ਨ ਦੇ ਨਾਲ ਕੋਆਪਰੇਟ ਵੀ ਕਰਦੇ ਨੇ। ਅ, ਅ, ਮੈਂ ਸ- ਅ, ਉਹਨਾਂ ਨੂੰ ਜ਼ਰੂਰ ਇਸ ਤਰੀਕੇ ਦਾ ਧੱਕਾ ਜ਼ਰੂਰ ਲੱਗਿਆ ਹੋਵੇਗਾ ਕਿ ਜੇ ਕੱਲ ਨੂੰ ਕੋਈ ਅ, ਕਿਸੇ ਵੀ ਹਸਪੀਟਲ ਵਿੱਚ, ਕਿਉਂਕਿ ਜੀਵਨ ਤੇ ਮ੍ਰਿਤੂ ਜਿਹੜੀ ਹੈ ਕਿ ਇਹ ਰੱਬ ਦੇ ਹੱਥ ਹੈ ਤੇ ਅ, ਬਹੁਤ ਸਾਰੇ ਮਰੀਜ਼ ਇਹੋ ਜਿਹੇ ਹੁੰਦੇ ਆ ਜਿਹੜੇ ਹਸਪੀਟਲਸ ਵਿੱਚ ਰੂਟੀਨ ਵਿੱਚ ਜਿਹੜੀ ਹੈਗੀ ਹੈ ਬਹੁਤ ਸਾਰੀ ਡੈਥਸ ਹੁੰਦੀਆਂ ਨੇ, ਤੇ ਜੇ ਕੱਲ ਇਸੇ ਤਰੀਕੇ ਨਾਲ ਕੋਈ ਵੀ ਯੂਨੀਅਨ ਆ ਕੇ ਕਿਸੇ ਵੀ ਹਸਪੀਟਲ ਦੇ ਸਾਹਮਣੇ ਬੈਠ ਜਾਵੇ ਤੇ ਅ, ਬਗੈਰ ਕਿਸੇ ਇਨਕੁਆਇਰੀ ਕੇ ਉਹਨਾਂ ਨੂੰ ਧੱਕਾ ਕਰੇ, ਤਾਂ ਫਿਰ ਉਹਨਾਂ ਨੂੰ ਵੀ ਆਪਣੇ ਅ, ਜਾਨ ਦੀ, ਮਾਲ ਦੀ, ਉਹਦੀ ਸੁਰੱਖਿਆ ਦਾ ਜ਼ਰੂਰ ਉਹਨਾਂ ਨੂੰ ਵੀ ਅ, ਖਤਰਾ ਲਾਹਕ ਹੁੰਦਾ ਹੈ। ਤਾਂ ਮੈਂ ਯੂਨੀਅਨਸ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਜਿਹੜਾ ਹੈਗਾ ਆਪਣਾ ਜਿਹੜਾ ਉਹਨਾਂ ਦਾ ਅ, ਕੰਮ ਹੈ ਉਹਦੇ ਨਾਲ ਉਹ ਧਿਆਨ ਦੇਣ। ਅ, ਇਸ ਤਰੀਕੇ ਨਾਲ ਅ, ਜੇ ਕਿਤੇ ਵੀ ਉਹਨਾਂ ਨੂੰ ਕੋਈ ਚੀਜ਼ ਲੱਗਦੀ ਹੈ, ਮੈਂ ਨਹੀਂ ਕਹਿੰਦਾ ਕਿ ਜੀ ਕਿਸੇ ਅ, ਜਿਹੜਾ ਜੇ ਕਿਤੇ ਇਨਜਸਟਿਸ ਹੋ ਰਿਹਾ ਹੈ ਉਹਦੇ ਨਾਲ ਖੜਨ ਦੀ ਲੋੜ ਨਹੀਂ, ਉਹਨਾਂ ਦੇ ਨਾਲ ਜ਼ਰੂਰ ਖੜੋ, ਪਰ ਅ, ਤਰੀਕਾ ਜਿਹੜਾ ਹੈਗਾ ਉਹ ਸਹੀ ਅਪਣਾਉਣਾ ਚਾਹੀਦਾ, ਜਿਹੜਾ ਕਾਨੂੰਨੀ ਤਰੀਕਾ ਹੈ ਉਹਨੂੰ ਅਪਣਾਉਣ ਤੇ ਅ, ਆਪਾਂ ਕਿਸੇ ਦੇ ਨਾਲ ਵੀ, ਭਾਵੇਂ ਉਹ ਡਾਕਟਰ ਹੋ, ਭਾਵੇਂ ਉਹ ਕੋਈ ਆਮ ਇਨਸਾਨ ਹੋ, ਕਿਸੇ ਦੇ ਨਾਲ ਵੀ ਕਿਸੇ ਤਰੀਕੇ ਨਾਲ ਗਲਤ ਵਤੀਰਾ ਜਾਂ ਉਹਦੇ ਨਾਲ ਕਿਸੇ ਤਰੀਕੇ ਦੀ ਇਨਜਸਟਿਸ ਨਹੀਂ ਹੋਣ ਦੇਵਾਂਗੇ।